ਚਲ ਗਿਆ ਤੇ ਉਹ ਮਿੰਟੂ ਆਇਆ ਮਿੰਟੂ ਲੈ ਗਿਆ ਚਲੋ ਦੇਖਦੇ ਆਂ ਕਿ ਭਾਈ ਮਿੰਟੂ ਇਲਾਜ ਕਰਾਵੇ ਤਾਂ ਤਾਂ ਵੀ ਵਧੀਆ ਆ ਤੇ ਪਰ ਮੇਰੇ ਹਿਸਾਬ ਨਾਲ ਯਾਰ ਉੱਥੇ ਵੀ ਇਹਦਾ ਸ਼ਾਨਦਾਰ ਨਹੀਂ ਨਿਭਾ ਹੋਣਾ ਅੱਧ ਵਿੱਚ ਕਰੇ ਉਹਨਾਂ ਬੰਦਿਆਂ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਇਹਨੂੰ ਗਰੀਬ ਨੇ ਤਾਂ ਗਰੀਬ ਦਾ ਪੂਰਾ ਸਾਥ ਦੇਣਾ ਚਾਹੀਦਾ ਹੈ ਆਪਾਂ ਗੱਲ ਕਰਦੇ ਆਂ ਹੁਣ ਇਹ ਵੀ ਇਹ ਬੰਦਾ ਉੱਥੋਂ ਕਿੱਦਾਂ ਆਇਆ ਉੱਥੇ ਮੈਂ ਕਿਸ ਵੀਰ ਨੂੰ ਨਿਹੰਗ ਸਿੰਘ ਨੂੰ ਫੋਨ ਲਾਇਆ ਪੁੱਛਿਆ ਮੈਂ ਵੀ ਬਾਬਾ ਜੀ ਆ ਮੁੱਖ ਮੰਤਰੀ ਦੀ ਵੀਡੀਓ ਵਾਇਰਲ ਹੋਈ ਆ ਤੇ ਇਹ ਤੇ ਤੁਸੀਂ ਆਪਣੇ ਦਲ ਪੰਥ ਵਿੱਚ ਲੈ ਗਏ ਉੱਥੇ ਆਪਣੇ ਬੜੇ ਵਧੀਆ ਸਿੰਘ ਨੂੰ ਫੋਨ ਲਾ ਕੇ ਪੁੱਛਿਆ ਉਹ ਅੰਨੇ ਬਾਬਾ ਜੀ ਛੱਡੋ ਗੱਲਾਂ ਮੈਂ ਕੀ ਗੱਲ ਹੋ ਗਈ ਆ ਕਹਿੰਦੇ ਯਾਰ ਬਾਬਾ ਜੀ ਛੱਡੋ ਗੱਲਾਂ ਉਹਦੀਆਂ ਕਹਿੰਦੇ ਬਾਬਾ ਜੀ ਉਹ ਦਿਮਾਗ 'ਚ ਫਰਕ ਆਉ ਦੇ ਮੈਂ ਅੱਛਾ ਤੇ ਮੈਂ ਕੀ ਗੱਲ ਬਾਅਦ ਹੋਈ ਮੈਂ ਸਣੋਂ ਤੇ ਪਹਿਲਾਂ ਵੀ ਉਹਨੇ ਟਿਕੜਾ ਲਈ ਮੈਂ ਲਾਲੀ ਦੇ ਲਾਲੀ ਤੇ ਮੈਂ ਗੱਲਾਂ ਬਾਤਾਂ ਕਰਨ ਦੇ ਵੀ ਜੇ ਬਾਬੇ ਲੈ ਤੇ ਗਏ ਬਾਬੇ ਛੱਡ ਕੇ ਵੀ ਇਦਾਂ ਜਾਣਗੇ ਉਹ ਗੱਲ ਹੋਈ ਕਿ ਬਾਬੇ ਜਿਹੜੇ ਆ ਉਹਨਾਂ ਨੇ ਉੱਥੇ ਉਹਨਾਂ ਨੇ ਨਿਹੰਗ ਸਿੰਘ ਦੇ ਨਾਲ ਉੱਥੇ ਲੜਾਈ ਝਗੜਾ ਹੋ ਗਿਆ ਖਾਈ ਬੜਵਾਜੀ ਹੋ ਗਈ ਤੇ ਇਹ ਆਂਦਾ ਮੈਂ ਮਾਰ ਦਊ ਆਂਦਾ ਉਹ ਆ ਨਹੀਂ ਮਾਰਾਂਗੇ ਤੈਨੂੰ ਤੁਹਾਨੂੰ ਪਤਾ ਪਿੰਡ ਦੇ ਜਿਹੋ ਸਾਥ ਦੇ ਵਿੱਚ ਨੰਗਣਾ ਆ ਜਾਂ ਆਉਣਾ ਜਾਣਾ ਇਹਨਾਂ ਦੇ ਪਿੰਡ ਦੇ ਵਿੱਚ ਤੇ ਉੱਥੇ ਇਹਨੂੰ ਪਿੰਡ ਦੇ ਬੱਚੇ ਵੀ ਟਿਚਰਾ ਮਖੌਲ ਕਰਦੇ ਆ ਤੇ ਉੱਥੋਂ ਦੁਖੀ ਹੋ ਗਏ ਉੱਥੇ ਗਿਆ ਤੇ ਉੱਥੇ ਵੀ ਲੜਾਈ ਝਗੜਾ ਤਾਂ ਪਿਆਰ ਤਾਂ ਬਾਬਿਆਂ ਨੇ ਕਿਹਾ ਵੀ ਭਰਾਵਾ ਤੂੰ ਆਪਣੇ ਘਰ ਹੀ ਚੱਲ ਜਾ ਰੇ ਘਰ ਦੇਆਂ ਵੀ ਇੱਥੇ ਸੱਦ ਕੇ ਲਿਆ ਕੇ ਖੜ ਕੇ ਤੇ ਉਹਨੂੰ ਵੀ ਇਹਨਾਂ ਸੰਗਲ ਮਾਰੇ ਸੰਗਲ ਕਿਉਂ ਮਾਰੇ ਨੇ ਕਿਉਂਕਿ ਇਹਨੂੰ ਦਿਮਾਗ ਤੋਂ ਪ੍ਰੋਬਲਮ ਆ ਤੇ ਇੱਕ ਛੋਟੀ ਜੀ ਤੇ ਜਿਹਨੂੰ ਕਹਿਆ ਹਾਦੇ ਆਪਾਂ ਮਿਰਗੀ ਦਾ ਰੋਗ ਥੋੜਾ ਜੈਨੂ ਵਿਚਾਰੇ ਨੂੰ ਬਹੁਤ ਮਾੜੀ ਗੱਲ ਆ ਪਰ ਇਹਨੂੰ ਇਹਨੂੰ ਹੁਣ ਦੋ ਚੀਜ਼ਾਂ ਦੀ ਲੋੜ ਆ ਦੋ ਚੀਜ਼ਾਂ ਦੀ ਲੋੜ ਪਰ ਆ ਕਿਹੜੀ ਆ ਇੱਕ ਤੇ ਇਹਨੂੰ ਲਾਜ ਦੀ ਲੋੜ ਆ ਇਹ ਕਿ ਇਹਨੂੰ ਸ਼ਾਦ ਮਾਹੌਲ ਦੀ ਲੋੜ ਆ। ਜੇ ਦਿਮਾਗ ਪੱਖੋਂ ਜ਼ਿਆਦਾ ਕਮਜ਼ੋਰ ਆ ਤਾਂ ਮੈਂ ਆਪਣੇ ਬਾਹਰ ਜਿਹੜੇ ਦੇਸਾਂ ਪਰਦੇਸਾਂ ਵਿੱਚ ਵੀਰ ਬੈਠੇ ਆ ਨਾ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਉਹ ਮਦਦ ਕਰਨੀ ਆ ਤੇ ਭਰਾਵੋ ਇਹੋ ਜੇ ਗਰੀਬ ਦੀ ਮਦਦ ਕਰੋ। ਭਰੇ ਅਤੇ ਭਰੀਆਂ ਨੇ ਜਿਹੜੇ ਬੰਦਿਆਂ ਨੂੰ ਪੈਸੇ ਦੀ ਲੋੜ ਨਹੀਂ ਉਹਨਾਂ ਨੂੰ ਤੁਸੀਂ ਪੈਸੇ ਦੇਈਆਂ ਨੇ ਇਹਨੂੰ ਗਰੀਬ ਨੂੰ ਪੈਸੇ ਦੋ। ਤੇ ਘਰਦਿਆਂ ਨੇ ਸੰਗਲ ਤਾਂ ਮਾਰੇ ਲੱਤਾਂ ਨੂੰ ਆਪਾਂ ਵੇਖਿਆ ਆ। ਕਿ ਉਹਨਾਂ ਨੇ ਕਿਹਾ ਵੀ ਇਹ ਦਿਮਾਗ ਜਿਹਨਾਂ ਨੂੰ ਗੁੱਸਾ ਚੜਦਾ ਆ ਬਹੁਤ ਸਾਰਾ ਗੁੱਸਾ ਚੜਦਾ ਰਹੇ ਫੇ ਲੋਕਾਂ ਨਾਲ ਲੜਦਾ ਲੋਕ ਇਹਨੂੰ ਮਾਰਦੇ ਇਹ ਫੇ ਲੋਕਾਂ ਨੂੰ ਮਾਰਨ ਤੱਕ ਜਾਂਦਾ ਇਸ ਕਰਕੇ ਹੀ ਇਹਨੂੰ ਇੱਥੇ ਰੱਖਿਆ ਤੋੜ ਸਮਾਜ ਸੇਵਾ ਵਾਲਾ ਜਿਹੜਾ ਮਿੰਟੂ ਭਰਾ ਆ ਉਹ ਲੈ ਕੇ ਗਿਆ ਤੇ ਮੈਂ ਇੰਨੀ ਗੱਲ ਕਹਿਣਾ ਆ ਕਿ ਜਦੋਂ ਉੱਥੇ ਵੀ ਕੋਈ ਗੱਲਬਾਤ ਹੋ ਗਈ ਨਾ ਵੱਧ ਘਟ ਤਾਂ ਮਿੰਟੂ ਨੇ ਫਿਰ ਮਾਨ ਦੇ ਨਾਲ ਇਹਨੂੰ ਫੇਰ ਇੱਥੇ ਛੱਡ ਕੇ ਜਾਣਾ ਆ ਕਿਉਂਕਿ ਜਿਹੜਾ ਜਿੱਦਾਂ ਹੁਣ ਮੰਨ ਲਓ ਕਿ ਦਿਮਾਗ ਦਾ ਜਿੰਨਾ ਚਿਰ ਤੱਕ ਲਾਜ ਨਹੀਂ ਨਾ ਹੁੰਦਾ ਸਹੀ ਢੰਗ ਦੇ ਨਾਲ ਉਹਨਾਂ ਚਿਰ ਤੱਕ ਗੱਲ ਪੰਣੀ ਨਹੀਂ ਗਈ ਤੇ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਵੀਰ ਭਰਾਵੋ ਇਹਦਾ ਗਰੀਬ ਦਾ ਸਾਥ ਦਓ ਕਿਉਂਕਿ ਐਡੇ ਤਗੜੇ ਉੱਚੇ ਮਕਾਮ ਤੋਂ ਡਿੱਗਾ ਹੋਵੇ ਬੰਦਾ ਉਹ ਦਿਹਾੜੀ ਕਰਨ ਦੇ ਕਾਬਲ ਨਹੀਂ ਰਹਿੰਦਾ ਕਿਉਂਕਿ ਜਿੱਥੇ ਗੱਡੀਆਂ ਕਾਰਾਂ ਪੈਸਾ ਤੇ ਐਡੇ ਤਗੜੇ ਤਗੜੇ ਮਕਾਮ ਤੋਂ ਆਇਆ ਹੋਵੇ ਬੰਦਾ ਤੇ ਉਹ ਕਵਾਂਗੇ ਵੀ ਦਿਹਾੜੀ ਕਰੂ ਬਾਲਟਾ ਲਾ ਕੇ ਕਈ ਲੈ ਕੇ ਕਿਸੇ ਦੀ ਦਿਹਾੜੀ ਕਰਨ ਜਾਊ ਔਰ ਉਹ ਬੰਦੇ ਨੂੰ ਸਿਰਫ ਇੱਕੋ ਹੀ ਕੰਮ ਹੋਣਾ ਸਟਰਸਟ ਦਿਮਾਗ ਤੋਂ ਸਟ੍ਰੈਸ ਟ ਹੋਣਾ ਹੋਰ ਕੁਛ ਨਹੀਂ ਅਹੀਂ ਉਦੋਂ ਵੀ ਇਹਨਾਂ ਦੇ ਘਰ ਜਾ ਕੇ ਵੀਡੀਓ ਪਾਈ ਜਿਨ੍ਹਾਂ ਨੇ ਨੂੰ ਕਲਾਕਾਰਾਂ ਨੇ ਖੜਿਆ ਅਸੀਂ ਉਹਨਾਂ ਨੂੰ ਇੰਨੀ ਗੱਲ ਕਹੀ ਕਿ ਜੇਕਰ ਬੱਚਾ ਤੁਸੀਂ ਖਾਣ ਲੱਗੇ ਆ ਨਾ ਉਦੋਂ ਅੰਦਾੜੀ ਆਹੀ ਦਾੜੀ ਨਹੀਂ ਇਹ ਉਹਨਾਂ ਨੂੰ ਆਈ ਹੁਣ ਦਾੜੀ ਵੀ ਆ ਗਈ ਆ ਅਹੀਂ ਉਦੋਂ ਉਹਨਾਂ ਨੂੰ ਇੰਨੀ ਗੱਲ ਕਹੀ ਵੀਡੀਓ ਪਾ ਕੇ ਵੀ ਜੇ ਤੁਸੀਂ ਇਹ ਬੱਚੇ ਨੂੰ ਖੜਨ ਲੱਗੇ ਆ ਨਾ ਗੁਰਬਾਣੀ ਦੇ ਨਾਲ ਤੋੜ ਕੇ ਕੀਰਤਨ ਸਿੱਖ ਰਹਿਆ ਕੀਰਤਨ ਦੇ ਨਾਲ ਤੁਸੀਂ ਤੋੜ ਕੇ ਇਹਨੂੰ ਬੱਚੇ ਨੂੰ ਵਿਚਾਰੇ ਨੂੰ ਖਾਣ ਲੱਗੇ ਆ ਨਾ ਤੇਰਾ ਗਰੀਬ ਦਾ ਪੂਰਾ ਤੋੜ ਸਾਦ ਦਿਓ ਔਰ ਉਹਨਾਂ ਨੇ ਸਾਥ ਨਹੀਂ ਦਿੱਤਾ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ ਜਿੱਥੇ ਕਦੇ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨਾ ਲੜਾਈ ਝਗੜਾ ਤੇ ਦਿਮਾਗ ਦੇ ਜਾਂ ਨੁਕਸਾਨ ਦੇ ਕਾਰਨ ਥੋੜੀ ਬੜੀ ਪ੍ਰੋਬਲਮ ਹੋ ਜਵੇ ਉਥੇ ਮਾਵਾ ਪੁੱਤ ਨਹੀਂ ਸਾਥ ਨਹੀਂ ਉਥੇ ਕੋਈ ਵੀ ਨਹੀਂ ਸੰਭਾਲਦਾ ਉਥੇ ਫੇਰ ਘਰਦਿਆਂ ਨੂੰ ਦੇਖਣਾ ਪੈਣਾ ਆ ਤੇ ਹੁਣ ਮੈਂ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਵੀ ਜਿਹੜੇ ਵੀਰ ਭਰਾ ਇੱਕ ਇਨਸਾਨੀਅਤ ਨੂੰ ਪ੍ਰੇਮ ਕਰਦੇ ਆ ਨਾ ਉਹ ਵੱਤ ਵੱਡੇ ਨਾਲ ਗਰੀਬਾਂ ਦਾ ਸਾਥ ਦਿਓ ਕਿਉਂਕਿ ਗਰੀਬਾਂ ਦਾ ਸਾਥ ਜਿਹੜਾ ਦੇਣ ਦੇ ਵਿੱਚ ਆਪਾਂ ਨੂੰ ਆਪਣੇ ਤੇ ਪਰਮੇਸ਼ਰ ਰੱਬ ਖੁਸ਼ ਹੁੰਦਾ ਜੇ ਕਿ ਕਿਸੇ ਗਰੀਬ ਦਾ ਸਾਥ ਦਿੰਨੇ ਆਪਾਂ ਤੇ ਅਹੀਂ ਉਦੋਂ ਵੀ ਉਹਨਾਂ ਨੇ ਇਹ ਵੀਡੀਓ ਪਾ ਕੇ ਲਾਲੀ ਨੇ ਤੇ ਮੈਂ ਅਹੀਂ ਖੁਦ ਅਹੀਂ ਸਭ ਤੋਂ ਪਹਿਲਾਂ ਘਰ ਗਿਆ ਅਹੀਂ ਸਭ ਤੋਂ ਪਹਿਲਾਂ ਲਾਲੀ ਘਰ ਗਿਆ ਮੁਰਕੇ ਨਾਲੇ ਮੁਰਕੇ ਮੈਂ ਗਿਆ ਅਹੀਂ ਤੇ ਵੀਡੀਓ ਪਾਈ ਵੀ ਇਹਦਾ ਗਰੀਬ ਦਾ ਸਾਥ ਦਿਓ ਪਰ ਨਹੀਂ ਸਾਥ ਉਹਨਾਂ ਨੇ ਨਭਾਇਆ ਹੁਣ ਕੀ ਕਹਾ ਹਾਂਦੇ ਅਗਲੇ ਨੂੰ ਤੇ ਜਿੰਨਾ ਚਿਰ ਨਿਭਗੀ ਨਿਭਗੀ ਤੇ ਬਾਅਦ ਵਿੱਚ ਵਿਗੜ ਗਈ ਵਿਗੜ ਗਈ ਤੇ ਹੁਣ ਮੈਂ ਕਹਿਣਾ ਚਾਹੁੰਦਾ ਵੀ ਮਿੰਟੂ ਲੈ ਕੇ ਤੇ ਗਿਆ ਸਮਾਜ ਸੇਵਾ ਵਾਲਾ ਵੀਰ ਭਰਾ ਪਰ ਵੇਖਦੇ ਆਂ ਤੇ ਮਿੰਟੂ ਵੀ ਕਿੰਨਾ ਜੇ ਰੱਖਦਾ ਆ ਮਿੰਡੂ ਕੋ ਵੀ ਨਹੀਂ ਰੱਖਿਆ ਜਾਣਾ ਜਦਨੇ ਉਥੇ ਗਏ ਨਾ ਲੈ ਕੇ ਬਾਬਾ ਜੀ ਆਪਣੇ ਦਾਲ ਦਾਲ ਦੇ ਵਿੱਚ ਲੈ ਕੇ ਗਏ ਤੇ ਸਾਨੂੰ ਪਤਾ ਆ ਵੀ ਅਹੀਂ ਆਖਿਆ ਵੀ ਇਹ ਇੰਨੇ ਇੱਥੇ ਵੀ ਜਵਾਨ ਨੇ ਟਿਕਣਾ ਨਹੀਂ ਇੱਥੇ ਵੀ ਇਹਦੀ ਗੱਲ ਬਣਨੀ ਨਹੀਂ ਕਿਉਂਕਿ ਇੱਥੇ ਦਾਲ ਗਲਣੀ ਨਹੀਂ ਇਹਦੀ ਕਿਉਂਕਿ ਇਹ ਬੰਦਾ ਹੈਗਾ ਥੋੜਾ ਜਿਹਾ ਹੋਰ ਸੁਭਾਅ ਦਾ ਉਹ ਬੰਦੇ ਹੈਗੇ ਹੋਰ ਸੁਭਾਅ ਦੇ ਇਹ ਛੇਤੀ ਗੁੱਸਾ ਕਰ ਜਾਂਦਾ ਕਿਸੇ ਦਾ ਮਗਿਆਕ ਨਹੀਂ ਮਾਰਿਆ ਸਹਿੰਦਾ ਇੱਥੇ ਤੁਹਾਨੂੰ ਬਾਰੇ ਲੋਕ ਹਸਣ ਕੱਢਣ ਵਾਲੇ ਆ ਲੋਕ ਇਹਨੂੰ ਟੀਚਰ ਕਰਦੇ ਆ ਤੇ ਉਹ ਬੰਦੇ ਦਾ ਟੀਚਰ ਜਰਨੀ ਜਰਨੀ ਸਹੀ ਚ ਪੈਂਦੀ ਆ ਤਾਂ ਜਾ ਜੇ ਆਪਾਂ ਵੀ ਟੀਚਰ ਕਿਆਨੂੰ ਕਰਦੇ ਅਗਲੇ ਜਰਦੇ ਤੁਸੀਂ ਵੀ ਯੂਰੋ ਭਾਈ ਤੇ ਆਪਾਂ ਇਹੋ ਸੱਜ ਕਹਿੰਨੇ ਆ ਕਿ ਇਹੋ ਰੀਜਨਾਂ ਦੇ ਉੱਥੇ ਲੜਾਈ ਝਗੜਾ ਹੋਇਆ ਸੀ ਮੁੰਡਿਆਂ ਦੇ ਨਾਲ ਮਾੜੀ ਮੋੜੀ ਖਹਿ ਬਾਜ਼ ਹੋ ਗਈ ਉਹ ਵੀ ਇਹਦੇ ਵਰਗੇ ਇਹ ਵੀ ਉਹਨਾਂ ਵਰਗਾ ਹੀ ਆ ਤੇ ਦਾਲਪੰਥ ਵਿੱਚ ਤੁਹਾਨੂੰ ਬੜਾ ਟੀਚਰ ਮਖੌਲ ਦਾ ਸਿੰਘਾਂ ਦਾ ਚੱਲਦਾ ਹੀ ਆ ਤੇ ਟੀਚਰ ਮਖੌਲ ਕਰਨਾ ਰਵੇ ਜਰਨਾ ਵੀ ਪੈਣਾ ਆ ਜੇ ਜਰਿਆ ਨਹੀਂ ਤੇ ਲੜਾਈ ਝਗੜਾ ਉੱਥੇ ਵਧਿਆ ਤੇ ਉਹਨਾਂ ਨੇ ਕਿਹਾ ਚੰਗਾ ਭਰਾਵਾ ਤੂੰ ਚੁੱਪ ਕਰਕੇ ਆਪਣੇ ਘਰ ਚੱਲ ਜਾ ਤੇ ਜਦੋਂ ਘਰ ਚੱਲ ਗਿਆ ਤੇ ਹੋਵੇ ਮਿੰਟੂ ਆਇਆ ਮਿੰਟੂ ਲੈ ਗਿਆ ਚਲੋ ਦੇ ਦਿੰਦੇ ਆਂ ਜੋ ਭਾਈ ਮਿੰਟੂ ਇਲਾਜ ਕਰਾਵੇ ਤੇ ਤਾਂ ਵੀ ਵਧੀਆ ਆ ਤੇ ਪਰ ਮੇਰੇ ਹਿਸਾਬ ਨਾਲ ਯਾਰ ਉੱਥੇ ਵੀ ਇਹਦਾ ਸ਼ਾਂਤ ਨਹੀਂ ਨਿਭਾ ਹੋਣਾ ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ ਆ ਤੇ ਸਾਥ ਦਿਓ ਇਹ ਵਾਤੋਂ ਵੱਡ ਜਿੰਨਾ ਵੀ ਦੇ ਸਕਦੇ ਆਂ ਤੇ ਹਾਂ ਅਸਲ ਗੱਲ ਆ ਸਰਬਾਦੇ ਭਲੇ ਦੀ ਅਰਦਾਸ ਕਰਦੇ ਆਂ ਤੇ ਚੜਦੀ ਕਲਾ ਰੱਖੇ ਮਹਾਰਾਜ ਕਿਰਪਾ ਕਰੇ ਮਾ ਮਾ ਬਾਬਾ ਵਿਚਾਰੇ ਗਰੀਬ ਨੇ ਤੇ ਤੁਹਾਨੂੰ ਪੜਾ ਇਹਨੇ ਇਹਨਾ ਇਹਨਾ ਬੰਦਿਆਂ ਦੇ ਸਿਰਾਂ ਤੋਂ ਇਹ ਮੁੱਖ ਮੰਤਰੀ ਦੇ ਸਿਰ ਦੇ ਤੋਂ ਲੋਕਾਂ ਨੇ ਆਪਣੇ ਆਪਣੇ ਵੜੇ ਵੱੜ ਤਕੜੇ ਮਕਾਮ ਹਾਸਲ ਕਰ ਲਏ ਆਪਣੀਆਂ ਫੇਮ ਖਾਟ ਲੀਆਂ ਬੜਾ ਕੁਝ ਕੱਟ ਲਿਆ ਪਰ ਇਹਦਾ ਗਰੀਬ ਦਾ ਪੂਰਾ ਸਾਥ ਨਹੀਂ ਨਿਭਾਇਆ ਤੇ ਇਹ ਸਾਥ ਨਿਭੋਣਾ ਚਾਹੀਦਾ ਕੋਈ ਨਾ ਕੋਈ ਬੰਦਾ ਅੱਗੇ ਲੱਗੋ ਅੱਗੇ ਆਓ ਤੇ ਇਹਨਾਂ ਦੀ ਮਦਦ ਕਰੋ ਪੈਸੇ ਪੱਖੋਂ ਕਿਉਂਕਿ ਗਰੀਬ ਆ ਤੇ ਇਦਾਂ ਦੇ ਚਲੋ ਗਰੀਬ ਸੰਸਾਰ ਚ ਹੋਰ ਵੀ ਬੜੇ ਨੇ ਪਰ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਜਿਆਦਾ ਵਾਇਰਲ ਹੋਇਆ ਹੋਵੇ ਏਡੇ ਤਗੜੇ ਮਕਾਮ ਤੇ ਜਾ ਕੇ ਬੰਦਾ ਫੇਸਲੇ ਡਿੱਗਿਆ ਹੋਵੇ ਗੁਰਬਾਣੀ ਨਾਲ ਉਹ ਟੁੱਟ ਗਿਆ ਹੋਵੇ ਤੇ ਉਹਨੂੰ ਆਪਣੇ ਨਾਲ ਲੈ ਕੇ ਤੇ ਗੁਰਬਾਣੀ ਨਾਲ ਤੋੜਦਾ ਤੇ ਹੁਣ ਵਿਚਾਰੇ ਨੂੰ ਛੱਡ ਦਿੱਤਾ ਤੇ ਹੁਣ ਵਿਚਾਰਾ ਕਦੀ ਕਰੇ ਤੇ ਕਦੀ ਕਰੇ ਲੋਕਾਂ ਦੇ ਟਚਰਾਂ ਨੂੰ ਤੇ ਇਲਾਜ ਪੱਖੋਂ ਵੀ ਸਭ ਤੋਂ ਵੱਡੀ ਲਾਜ ਪੱਖੋਂ ਵੀ ਸਭ ਤੋਂ ਇਹਨੂੰ ਇੱਕ ਵੱਡੀ ਚੀਜ਼ ਦੀ ਲੋੜ ਆ ਲਾਜ ਤੇ ਇੱਕ ਸ਼ਾਂਤ ਮਾਹੌਲ ਤੇ ਮੈਂ ਤਾਂ ਕਹਿੰਦਾ ਵੀ ਚਲੋ ਜੇ ਮਾੜਾ ਚੰਗਾ ਕੋਈ ਕੋਈ ਮਾੜਾ ਮੋਟਾ ਕੋਈ ਵੀਰ ਭਰਾ ਕੋਈ ਮਦਦ ਕਰਨੀ ਚਾਹੁੰਦਾ ਵੇ ਤਾਂ ਜਰੂਰ ਮਦਦ ਕਰੋ ਯਾਰ ਠੀਕ ਆ ਜੀ ਮਿਲਦੇ ਆ ਫਿਰ ਇਹੋ ਗੱਲ ਜੇ ਇਹੋ ਬਾਤ ਆ ਇਹ ਅਸਲ ਰੀਜਨ ਦੇ ਲੋਕਾਂ ਨੂੰ ਪਤਾ ਨਹੀਂ ਵੀ ਉੱਥੇ ਜਥੇਬੰਦੀ ਦੇ ਵਿੱਚੋਂ ਕਿਉਂ ਆਇਆ ਤੇ ਹਾ ਗੱਲ ਦੇ ਕਾਰਨ ਆਇਆ ਜੀ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਸਾਰੀ ਸੰਗਤ ਤੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ